ਆਨਰੇਬਲ ਸਪੀਕਰ ਸਾਹਿਬ, ਜਦੋਂ ਵੀ ਕੋਈ ਗਰੀਬ ਘਰ 'ਚ ਪੈਦਾ ਹੋ ਕੇ ਇਸ ਵਿਧਾਨ ਸਭਾ ਦਾ ਮੈਂਬਰ ਬਣਦਾਗਾ, ਉਦੋਂ ਹੀ ਕਾਂਗਰਸ ਪਾਰਟੀ ਨੂੰ ਤਕਲੀਫ ਹੁੰਦੀ ਆ।
ਜੀ।
ਕੋਈ ਗਰੀਬ ਘਰ ਚੋਂ ਪੈਦਾ ਹੋ ਕੇ ਡਾਕਟਰ ਬਣ ਕੇ ਐਮਐਲਏ ਬਣੇ ਤੇ ਅੱਜ ਬੋਲਣ ਦਾ ਮੌਕਾ ਮਿਲ ਰਿਹਾ, ਤਾਂ ਬਾਜਵਾ ਸਾਹਿਬ ਨੂੰ ਕਿਉਂ ਤਕਲੀਫ ਹੋ ਰਹੀ ਆ? ਤੁਹਾਡੇ ਢਿੱਡੀ ਪੀੜ ਕਿਉਂ ਹੋ ਰਹੀ ਆ? ਤੁਹਾਡੇ ਢਿੱਡੀ ਪੀੜ ਕਿਉਂ ਹੋ ਰਹੀ ਆ? ਕੀ ਤੁਸੀਂ ਦਲਿਤ ਵਿਰੋਧੀ ਹੋ? ਇਹ Punjab ਇੱਥੋਂ ਪਤਾ ਲੱਗਦਾ, Punjab ਦੇ 34 34% ਲੋਕਾਂ ਨੂੰ ਪਤਾ ਗਾ ਅੱਜ ਕਿ ਕਾਂਗਰਸ ਪਾਰਟੀ ਜਿਹੜੀ ਆ, ਉਹ ਦਲਿਤ ਵਿਰੋਧੀ ਪਾਰਟੀ ਆ, ਉਹ Punjab ਦੇ ਗਰੀਬ ਮਜ਼ਦੂਰਾਂ ਦੇ ਵਿਰੋਧੀ ਪਾਰਟੀ ਆ। ਉਹ ਡਿਸਕਸ਼ਨ ਨਹੀਂ ਹੋਣ ਦੇਣਾ ਚਾਹੁੰਦੀ, ਉਹ ਡਿਸਕਸ਼ਨ ਨਹੀਂ ਹੋਣ ਦੇਣਾ ਚਾਹੁੰਦੀ, ਉਹ ਗਰੀਬ ਨੂੰ ਬੋਲਣ ਨਹੀਂ ਦੇਣਾ ਚਾਹੁੰਦੀ। ਮੈਂ ਹੈਰਾਨ ਹੈਗਾ ਕਿ ਜਿਹੜਾ ਜੇ ਕਦੇ ਕਿਸੇ ਨੂੰ ਕਦੇ ਕਿਸੇ ਨੂੰ ਮਟੀਰੀਅਲ ਦੱਸ ਦੇਣਗੇ, ਕਦੇ ਕਿਸੇ ਨੂੰ ਕੁਝ ਦੱਸ ਦੇਣਗੇ।
ਇੱਕ ਮਿੰਟ, ਬੈਠੋ, ਬੈਠੋ ਪਲੀਜ਼। ਬਾਜਵਾ ਸਾਹਿਬ, ਮੈਨੂੰ ਜਵਾਬ ਦਾ ਜਵਾਬ ਦਿਓ। ਤੁਸੀਂ ਬਾਜਵਾ ਸਾਹਿਬ ਜਵਾਬ ਦਿਓ।
ਇਹ Punjab ਦੇ ਦਲਿਤਾਂ ਨੂੰ ਬਦਨਾਮ ਕਰਨ ਦੀ ਕੋਸ਼ਿਸ਼ ਜਿਹੜੀ ਆ, ਉਹ ਕਾਂਗਰਸ ਪਾਰਟੀ ਅੱਜ ਇਸ ਸਦਨ ਦੇ ਅੰਦਰ ਵੀ ਕਰ ਰਹੀ ਆ।
ਬਾਜਵਾ ਸਾਹਿਬ, ਸਵਾਲ ਦਾ ਜਵਾਬ ਦਿਓ। ਤੁਹਾਨੂੰ ਇੱਕ ਮਿੰਟ, ਇੱਕ ਮਿੰਟ ਚੀਮਾ ਸਾਹਿਬ, ਪਲੀਜ਼।